ਫਰਵਰੀ ਦਾ ਮਹੀਨਾ ਮੇਰੇ ਵਾਸਤੇ ਬਾਕੀ ਗਿਆਰਾਂ ਮਹੀਨਿਆਂ ਵਰਗਾ ਨਹੀਂ ਹੁੰਦਾ। ਮੇਰੇ ਲਈ ਇਹ ਬੜਾ ਦੁਖੀ ਕਰਨ ਵਾਲਾ ਹੁੰਦਾ, ਅੰਦਰੋਂ ਤੋੜ ਦੇਣ ਵਾਲਾ ਹੁੰਦਾ, ਅੰਦਰੇ ਨੂੰ ਚੀਰ ਦੇਣ ਵਾਲਾ ਹੁੰਦਾ। ਤੇ ਅਸਲ ਦੇ ਵਿੱਚ ਮੈਨੂੰ ਜਨਵਰੀ ਮਹੀਨੇ ਦੇ ਵਿੱਚ ਹੀ ਇਸ ਗੱਲ ਦਾ ਫਿਕਰ ਲੱਗ ਜਾਂਦਾ ਕਿ ਫਰਵਰੀ ਆਉਣ ਦੇ ਵਿੱਚ ਇੱਕ ਦਿਨ ਘਟ ਗਿਆ। ਤੁਸੀਂ ਕਹੋਗੇ ਵੀ ਇਹਦਾ ਮਾਜਰਾ ਕੀ ਆ? ਅਸਲ ਦੇ ਵਿੱਚ ਜਦੋਂ ਸਾਡੇ ਮਾਪੇ, ਸਾਡਾ ਪਿਤਾ ਸਾਡੇ ਕੋਲ ਹੁੰਦਾ, ਉਦੋਂ ਸਾਨੂੰ ਇਸ ਗੱਲ ਦਾ ਪਤਾ ਨਹੀਂ ਹੁੰਦਾ ਕਿ ਉਹਦੀ ਕੀਮਤ ਕੀ ਆ। ਜਦੋਂ ਬਾਪ ਨਾ ਹੋਵੇ ਉਦੋਂ ਪਤਾ ਲੱਗਦਾ ਕਿ ਬਾਪ ਦਾ ਮੁੱਲ ਕੀ ਸੀ। ਮੇਰੇ ਸਤਿਕਾਰਯੋਗ ਪਿਤਾ ਜੀ ਸਰਦਾਰ ਗੁਰਸੇਵਕ ਸਿੰਘ ਚੌਦਾਂ ਫਰਵਰੀ ਨੂੰ ਦੁਨੀਆ ਤੋਂ ਕੂਚ ਕਰ ਗਏ ਵੀਹ ਸੌ ਬਾਰਾਂ ਦੇ ਵਿੱਚ। ਉਹਨਾਂ ਦੇ ਜਾਣ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਕੀ ਕੁਝ ਹੋਇਆ ਤੇ ਕਿਸੇ ਦੇ ਵੀ ਮਾਂ-ਬਾਪ ਨਾ ਜਾਣ ਤੇ ਸਭ ਦੇ ਮਾਂ-ਬਾਪ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਤੁਸੀਂ ਸਾਰੇ ਹੀ ਆਪਣੇ ਮਾਂ-ਬਾਪ ਦੀ ਕਦਰ ਕਰੋ, ਇੱਜ਼ਤ ਕਰੋ, ਮੇਰੀ ਇਹ ਬੇਨਤੀ ਵੀ ਹੈ। ਪਰ ਉਹਨਾਂ ਦੇ ਜਾਣ ਤੋਂ ਬਾਅਦ, ਮੇਰੇ ਪਿਤਾ ਦੇ ਜਾਣ ਤੋਂ ਬਾਅਦ ਮੇਰੇ ਨਾਲ ਕੀ ਕੁਝ ਹੋਇਆ ਤੇ ਹਰ ਰੋਜ਼ ਮੈਂ ਕੀ ਕੁਝ ਹੰਢਾਉਣਾ, ਕਿਉਂਕਿ ਵੀਹ ਸੌ ਬਾਰਾਂ ਤੋਂ ਬਾਅਦ ਮੈਨੂੰ ਅੱਜ ਤੱਕ ਕਿਸੇ ਨੇ ਇਹ ਨਹੀਂ ਗੱਲ ਕਹੀ ਵੀ ਪੁੱਤ ਮੈਂ ਤੇਰੇ ਮਗਰ ਖੜਾ, ਤੇਰੀ ਪਿੱਠ ਤੇ ਆ ਮੈਂ, ਮੇਰਾ ਸ਼ੇਰ ਪੁੱਤ ਤੂੰ ਖਿੱਚ ਕੇ ਰੱਖ ਕੰਮ, ਫੇਰ ਕੀ ਹੋ ਗਿਆ, ਘਾਟੇ ਵਾਧੇ ਚੱਲਦੇ ਰਹਿੰਦੇ ਆ, ਫਿਕਰ ਨਾ ਕਰਿਆ ਕਰ, ਐਂ ਪਰਵਾਹ ਨਹੀਂ ਕਰੀਦੀ ਜਦੋਂ ਤੇਰਾ ਪਿਓ ਤੇਰੇ ਨਾਲ ਖੜਾ। ਤੇ ਇਹ ਗੱਲ ਢਿੱਡੋਂ ਸਿਰਫ ਪਿਓ ਹੀ ਕਹਿ ਸਕਦਾ, ਇਹ ਦੁਨੀਆ ਦੇ ਵਿੱਚ ਕੋਈ ਹੋਰ ਇਨਸਾਨ ਨਹੀਂ ਕਹਿ ਸਕਦਾ। ਜਿਨ੍ਹਾਂ ਦੇ ਪਿਤਾ ਹੈ ਨਹੀਂ ਉਹ ਵੀ ਤਰਸੇ ਪਏ ਹੋਣੇ ਇਹਨਾਂ ਸ਼ਬਦਾਂ ਨੂੰ। ਪਰ ਜਦੋਂ ਬਾਪ ਹੁੰਦਾ ਤੁਹਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੁੰਦਾ ਗਾ ਜੀ ਕਿ ਇਹ ਕਿੰਨੀ ਵੱਡੀ ਹਸਤੀ ਆ, ਇਹ ਕਿੰਨੀ ਮਹਾਨ ਹਸਤੀ ਆ। ਮੈਂ ਇਸੇ ਗੱਲ ਕਰਕੇ ਕਹਿਣਾ ਹੁੰਨਾ, ਅਸੀਂ ਕਾਰਾਂ ਲੈ ਲੈਂਦੇ ਆ, ਅਸੀਂ ਥਾਰਾਂ ਲੈ ਲੈਂਦੇ ਆ, ਅਸੀਂ ਵੱਡੀਆਂ ਵੱਡੀਆਂ ਗੱਡੀਆਂ ਲੈ ਲੈਂਦੇ ਆ, ਮਗਰ ਵੱਖ-ਵੱਖ ਸ਼ਖਸੀਅਤਾਂ ਦੀਆਂ ਫੋਟੋਆਂ ਲਵਾ ਲੈਂਦੇ ਆ, ਉਹਨਾਂ ਦੇ ਪਿੱਛੇ ਲਿਖਦੇ ਆ ਜੀ ਕਿ ਇਹ ਮੇਰਾ ਫਲਾਣਾ ਹੈ, ਇਹ ਫਲਾਣਾ ਹੈ, ਪਰ ਕਦੇ ਆਪਾਂ ਆਪਦੇ ਬਾਪ ਦੀ ਫੋਟੋ ਨਹੀਂ ਲਾਈ। ਮੈਂ ਜ਼ਿੰਦਗੀ ਦੇ ਵਿੱਚ ਜਦੋਂ ਵੀ ਕਾਰ ਲਈ ਮੈਂ ਆਪਣੇ ਪਿਤਾ ਦੀ ਫੋਟੋ ਲਾਉਂਗਾ, ਕਿਉਂਕਿ ਮੇਰੇ ਲਈ ਲੈਜੈਂਡ ਵੀ ਉਹ ਆ, ਮੈਂ ਉਹਨਾਂ ਕਰਕੇ ਦੁਨੀਆ ਦੇ ਉੱਤੇ ਆ ਤੇ ਮੈਂ ਉਹਨਾਂ ਦੀ ਯਾਦ ਦੇ ਵਿੱਚ ਤੜਫਦਾ। ਤੇ ਹਰ ਬੱਚੇ ਦੇ ਲਈ ਉਹਦਾ ਬਾਪ ਆ ਜਿਹੜਾ ਹੀਰੋ ਹੁੰਦਾ। ਤੁਹਾਡੇ ਮਾਪੇ ਤੁਹਾਡੇ ਵਾਸਤੇ ਵੀ ਹੀਰੋ ਹੋਣਗੇ। ਪਰ ਹੁੰਦਾ ਕੀ ਆ ਬਾਅਦ ਦੇ ਵਿੱਚ? ਹੁੰਦਾ ਬਾਅਦ ਦੇ ਵਿੱਚ ਇਹ ਵੀ ਜਦੋਂ ਤੁਹਾਨੂੰ ਖੁਸ਼ੀਆਂ ਵੀ ਮਿਲਣ, ਤੁਹਾਨੂੰ ਖੁਸ਼ੀਆਂ ਨਹੀਂ ਲੱਗਦੀਆਂ। ਜਦੋਂ ਤੁਸੀਂ ਕਿਸੇ ਗਮ ਦੇ ਵਿੱਚ ਹੋਵੋ, ਤੁਹਾਨੂੰ ਇਹ ਲੱਗਦਾ ਜੀ ਕਿ ਮੇਰਾ ਸਾਥ ਦੇਣ ਵਾਲਾ ਕੋਈ ਨਹੀਂਗਾ। ਤੁਸੀਂ ਟੁੱਟੇ ਹੁੰਨੇ ਆ, ਤੁਹਾਨੂੰ ਹਰ ਵੇਲੇ ਉਸ ਸ਼ਖਸ ਦੀ ਯਾਦ ਆਉਂਦੀ ਆ ਜਿਹੜਾ ਇਸ ਵੇਲੇ ਕੰਧ ਦੇ ਉੱਤੇ ਫਰੇਮ ਦੇ ਵਿੱਚ, ਫੋਟੋ ਦੇ ਵਿੱਚ ਟੰਗਿਆ ਹੋਇਆ। ਪਰ ਜ਼ਿੰਦਗੀ ਆ ਇਹ, ਇਹਦੇ 'ਚ ਭੱਜ ਦੌੜ ਇੰਨੀ ਆ, ਜਿਨ੍ਹਾਂ ਜਿਨ੍ਹਾਂ ਦੇ ਮਾਪੇ ਗਏ ਦੁਨੀਆ ਤੋਂ, ਉਹ ਇਸ ਗੱਲ ਦਾ ਉੱਤਰ ਭਲੀ ਭਾਂਤ ਦੇ ਸਕਦੇ ਆ ਵੀ ਜ਼ਿੰਦਗੀ ਦੀ ਰਫ਼ਤਾਰ ਕਿੰਨੀ ਆ। ਹੁਣ ਤਾਂ ਹਾਲਾਤ ਇਹ ਬਣੇ ਪਏ ਆ ਕਿ ਆਪਣੇ ਕੋਲੇ ਫੋਟੋ ਪੂੰਝਣ ਦਾ ਵਕਤ ਵੀ ਨਹੀਂ ਹੁੰਦਾਗਾ, ਆਪਾਂ ਕਦੇ ਫੋਟੋ ਵੀ ਨਹੀਂ ਪੂੰਝਦੇਗੇ, ਇਹ ਹਾਲਾਤ ਬਣੇ ਪਏ ਆ। ਉਸ ਤੋਂ ਅਗਲੀ ਗੱਲ ਹੈ ਕਿ ਜਿਹੜੇ ਮੇਰੇ ਪਿਤਾ ਜੀ ਉਹ ਬਿਮਾਰ ਬਹੁਤ ਰਹਿੰਦੇ ਹੁੰਦੇ ਸੀ। ਮੇਰੇ ਪਿਤਾ ਜੀ ਬਿਮਾਰ ਬਹੁਤ ਰਹਿੰਦੇ ਸੀ ਤੇ ਡਾਕਟਰਾਂ ਨੇ ਉਹਨਾਂ ਨੂੰ ਦੋ ਹਜ਼ਾਰ ਨੌਂ ਦੇ ਵਿੱਚ ਜਵਾਬ ਦੇਤਾ ਡੀਐਮਸੀ ਦੇ ਵਿੱਚੋਂ। ਉਹ ਕਹਿੰਦੇ ਜੀ ਤੁਸੀਂ ਇਹਨਾਂ ਨੂੰ ਘਰ ਦੇ ਵਿੱਚ ਲਿਜਾ ਕੇ ਸੇਵਾ ਕਰ ਲਓ, ਵੱਧ ਤੋਂ ਵੱਧ ਢਾਈ ਤਿੰਨ ਸਾਲ ਇਹਨਾਂ ਦੇ ਕੋਲੇ ਹੋਣਗੇ, ਬਾਕੀ ਪਤਾ ਕੋਈ ਨਹੀਂ, ਵੱਧ ਤੋਂ ਵੱਧ ਤਿੰਨ ਸਾਲ ਆ, ਘੱਟ ਤੋਂ ਘੱਟ ਦਾ ਪਤਾ ਕੋਈ ਨਹੀਂਗਾ।
ਮੇਰੇ ਮਨ ਦੇ ਵਿੱਚ ਇੱਕ ਡਰ ਬੈਠ ਗਿਆ ਵੀ ਯਾਰ ਜੇ ਮੇਰਾ ਬਾਪ ਤੁਰ ਗਿਆ ਤਾਂ ਮੇਰਾ ਬਣੂਗਾ ਕੀ? ਯਕੀਨ ਮੰਨਿਓ, ਮੈਂ ਰਾਤ ਨੂੰ ਅੱਧੀ ਅੱਧੀ ਰਾਤ ਨੂੰ ਉੱਠ ਕੇ ਪੋਲੇ ਪੈਰੀਂ ਉਹਨਾਂ ਦੇ ਕਮਰੇ 'ਚ ਜਾਣਾ, ਉਹਨਾਂ ਦੇ ਚੱਲਦੇ ਹੋਏ ਸਾਹਾਂ ਦੀ ਆਵਾਜ਼ ਨੂੰ ਸੁਣਨਾ, ਹਿੱਕ ਦੇ ਉੱਤੇ ਕੰਨ ਲਾ ਕੇ ਉਹਨਾਂ ਦੇ ਨੱਕ ਦੇ ਮੂਹਰੇ ਕਈ ਵਾਰੀ ਇਦਾਂ ਕਰਕੇ ਦੇਖਣਾ ਵੀ ਸਾਹ ਚੱਲ ਰਹੇ ਆ, ਹਵਾ ਆ ਰਹੀ ਜਾ ਰਹੀ ਆ। ਫਿਰ ਮੈਂ ਆਪਦੇ ਕਮਰੇ ਦੇ ਵਿੱਚ ਆ ਕੇ ਫਿਰ ਪੈ ਜਾਣਾ ਤੇ ਮੈਂ ਭਾਵੁਕ ਹੋ ਜਾਂਦਾ ਕਈ ਵਾਰ ਵੀ ਉਹਨਾਂ ਨੂੰ ਮੈਂ ਤੰਦਰੁਸਤ ਵੇਖ ਕੇ ਜਿੰਨਾ ਖੁਸ਼ ਹੁੰਦਾ ਸੀ, ਤਸੱਲੀ ਹੁੰਦੀ ਸੀ। ਮੈਂ ਕਦੇ ਦੱਸਿਆ ਨਹੀਂ ਕਿ ਮੈਂ ਤੁਹਾਨੂੰ ਰਾਤ ਨੂੰ ਇਉਂ ਚੈੱਕ ਕਰਦਾ, ਪਰ ਇਹ ਮੇਰੀ ਜ਼ਿੰਦਗੀ ਦਾ ਇੱਕ ਹਿੱਸਾ ਸੀ, ਕਿਉਂਕਿ ਮੇਰੇ ਮਨ ਦੇ ਵਿੱਚ ਡਰ ਸੀ ਵੀ ਯਾਰ ਕਿਤੇ ਇਹ ਮੇਰਾ ਬਾਪ ਤੁਰ ਨਾ ਜਾਵੇ। ਜਦੋਂ ਉਹ ਤੁਰ ਗਏ ਤਾਂ ਮੈਨੂੰ ਸਾਰਾ ਕੁਝ ਉਹਨਾਂ ਦੀਆਂ ਆਪਦੀਆਂ ਅੱਖਾਂ ਦੇ ਮੂਹਰੇ ਆਉਂਦਾ ਵੀ ਸਰੀਰ ਕਿਵੇਂ ਕਾਲਾ ਪੈ ਰਿਹਾ। ਡਾਕਟਰਾਂ ਨੇ ਜਦੋਂ ਕਿਹਾ ਜੀ ਕਿ ਇਹ ਹੁਣ ਨਹੀਂ ਰਹੇ, ਤੇ ਫਿਰ ਉਸ ਤੋਂ ਬਾਅਦ ਸਾਡਾ ਬਣਿਆ ਕੀ ਆ? ਤੁਹਾਨੂੰ ਘਰ ਕਿਵੇਂ ਖਾਣ ਨੂੰ ਆਉਂਦਾ, ਤੁਹਾਨੂੰ ਇਉਂ ਲੱਗਦਾ ਵੀ ਹਰ ਬੰਦਾ ਤੁਹਾਨੂੰ ਸਵਾਲ ਅੱਖਾਂ ਦੇ ਵਿੱਚ ਭਰ ਕੇ ਦੇਖ ਰਿਹਾ। ਤੁਹਾਨੂੰ ਆਪਣੇ ਆਪ ਨੂੰ ਮਹਿਸੂਸ ਹੁੰਦਾ ਰਹਿੰਦਾ ਵੀ ਯਾਰ ਸੱਚੀ ਮੁੱਚੀ ਹੁਣ ਮੇਰਾ ਕੋਈ ਰਿਹਾ ਨਹੀਂਗਾ। ਪਰ ਦੁਨੀਆ ਚੱਲਦੀ ਰਹਿੰਦੀ ਹੈ, ਜ਼ਿੰਦਗੀ ਚੱਲਦੀ ਰਹਿੰਦੀ ਹੈ। ਮੇਰੇ ਪਿਤਾ ਜੀ ਨੇ ਪੱਚੀ ਸਾਲ ਵੱਖ-ਵੱਖ ਲੋਕਾਂ ਦਾ ਟਰੱਕ ਚਲਾਇਆ, ਡਰਾਈਵਰੀ ਕੀਤੀ ਤਾਂ ਸਾਨੂੰ ਪਾਲਿਆ, ਸਾਨੂੰ ਵੱਡੇ ਕੀਤਾ। ਘਰ ਦੇ ਵਿੱਚ ਗੁਰਬਤ ਬਹੁਤ ਸੀ। ਅਕਸਰ ਮਾਂ ਤੇ ਬਾਪ ਨੂੰ ਇਹ ਗੱਲ ਕਰਦੇ ਸੁਣਿਆ ਕਿ ਐਤਕੀ ਸਵਰਨਾ ਹਟਾ ਲਈਏ ਜਾਂ ਕੁੜੀ ਹਟਾ ਲਈਏ, ਸਵਰਨਾ ਹਟਾ ਲਈਏ ਜਾਂ ਕੁੜੀ ਹਟਾ ਲਈਏ। ਉਹ ਚਰਚਾ ਕਰਦੇ ਹੁੰਦੇ ਸੀ, ਸਾਡੇ ਕੰਨਾਂ ਦੇ ਵਿੱਚ ਗੱਲ ਪੈਂਦੀ ਹੁੰਦੀ ਸੀ। ਸਾਨੂੰ ਤਾਂ ਪਤਾ ਨਹੀਂ ਸੀ ਵੀ ਜੇ ਸਾਨੂੰ ਹਟਾ ਲਿਆ ਤਾਂ ਸਮੱਸਿਆ ਕੀ ਆਊਗੀ ਤੇ ਜੇ ਪੜ੍ਹਦੇ ਰਹੇ ਤਾਂ ਫਾਇਦਾ ਕੀ ਹੋਊਗਾ, ਸਾਨੂੰ ਨਿਆਣ ਮੱਤਿਆਂ ਨੂੰ ਕੀ ਪਤਾ। ਪਰ ਉਹ ਗੱਲਾਂ ਮੇਰੇ ਕੰਨਾਂ ਦੇ ਵਿੱਚ ਅੱਜ ਵੀ ਗੂੰਜਦੀਆਂ। ਪਰ ਕਮਾਲ ਦੀ ਗੱਲ ਦੇਖੋ, ਉਹਨਾਂ ਨੇ ਆਪਸ ਦੇ ਵਿੱਚ ਲੜ ਲੈਣਾ, ਪਤਾ ਨਹੀਂ ਕਿਹੜੀ ਕਿਹੜੀ ਗੱਲ ਕਰ ਲੈਣੀ, ਕਿਵੇਂ ਕਿਵੇਂ ਚਰਚਾ ਕਰਦੇ ਰਹਿਣਾ। ਉਹਨਾਂ ਨੇ ਕਦੇ ਵੀ ਸਾਨੂੰ ਹਟਾਇਆ ਨਹੀਂ। ਉਹਨਾਂ ਨੇ ਕਦੇ ਵੀ ਐ ਨਹੀਂ ਕੀਤਾ ਵੀ ਭਾਈ ਚਲੋ ਮੁੰਡੇ ਨੂੰ ਹਟਾ ਲੈਂਦੇ ਆ, ਚਲੋ ਕੁੜੀ ਨੂੰ ਹਟਾ ਲੈਂਦੇ ਆ। ਹਾਂ, ਇਹ ਗੱਲਾਂ ਬੜੀ ਵਾਰ ਸੁਣੀਆਂ ਕਿ ਆਪਾਂ ਸਵਰਨੇ ਨੂੰ ਨਾ ਕਿਸੇ ਵਰਕਸ਼ਾਪ ਤੇ ਲਾ ਦਿੰਨੇ ਆ, ਉੱਥੋਂ ਪੰਜ ਸੱਤ ਸੌ ਰੁਪਈਆ ਆ ਜਾਇਆ ਕਰੂਗਾ, ਪੰਜ ਸੱਤ ਸੌ ਫਲਾਣੀ ਥਾਂ ਤੋਂ ਆ ਜਾਇਆ ਕਰੂਗਾ। ਇਉਂ ਕਿਉਂਕਿ ਘਰ ਦੇ ਵਿੱਚ ਗਰੀਬੀ ਇੰਨੀ ਸੀ, ਗੁਰਬਤ ਇੰਨੀ ਸੀ ਤੇ ਪਿਤਾ ਨੂੰ ਸਮੱਸਿਆਵਾਂ ਇੰਨੀਆਂ ਸੀ। ਮੈਂ ਜਦੋਂ ਤੋਂ ਸੁਰਤ ਸੰਭਾਲੀ ਆ, ਉਹਨਾਂ ਦੀ ਛਾਤੀ ਦੀ ਆਵਾਜ਼ ਸੁਣਦਾ ਰਿਹਾ। ਦਮਾ ਸੀ, ਲਿਵਰ ਦੀ ਸਮੱਸਿਆ ਸੀ, ਛਾਤੀ ਦੀ ਆਵਾਜ਼ ਸੈਂ ਸੈਂ ਦੂਜੇ ਪਾਸੇ ਪਿਆ ਨੂੰ, ਕਈ ਮੀਟਰ ਦੂਰ ਪਿਆ ਨੂੰ ਉਹਨਾਂ ਦੀ ਛਾਤੀ ਵਿਚਲੀ ਆਵਾਜ਼ ਸੈਂ ਸੈਂ ਕਰਦੀ ਸੁਣਨੀ। ਪਰ ਹੁਣ ਉਹ ਸੁਣਦੀ ਨਹੀਂ, ਹੁਣ ਮਨੁੱਖ ਨਹੀਂ ਰਿਹਾ। ਹੁਣ ਮੇਰੇ ਘਰ ਟਹਿਣੇ ਪਿੰਡ ਵਾਲਾ ਵੀ ਸੁੰਨਾ ਪਿਆ, ਉੱਥੇ ਕੋਈ ਵੀ ਨਹੀਂ ਆ। ਉਸ ਘਰ ਦੇ ਵਿੱਚ ਜਿਵੇਂ ਜਿਵੇਂ ਕਦਮ ਅੱਗੇ ਵਧਦੇ ਆ, ਲੱਗਦਾ ਕਿ ਯਾਰ ਕੁਛ ਨਹੀਂਗਾ, ਸੱਚੀ ਮੁੱਚੀ ਕੁਛ ਨਹੀਂਗਾ। ਇਹ ਗੱਲਾਂ ਇਸ ਕਰਕੇ ਮੈਂ ਬੇਨਤੀ ਦੇ ਰੂਪ ਦੇ ਵਿੱਚ ਕਰ ਰਿਹਾ ਕਿ ਬਾਪ ਤੇ ਮਾਂ ਦੋ ਐਸੀਆਂ ਸ਼ਖਸੀਅਤਾਂ ਜਿਹੜੀਆਂ ਤੁਹਾਨੂੰ ਕਦੇ ਮਿਲਦੀਆਂ ਨਹੀਂ, ਤੇ ਉਹ ਲੋਕ ਪਤਾ ਨਹੀਂ ਕਿਹੋ ਜਿਹੀ ਮਿੱਟੀ ਦੇ ਆ ਜਿਨ੍ਹਾਂ ਦੇ ਮਾਂ-ਬਾਪ ਇਸ ਵੇਲੇ ਬਿਰਧ ਆਸ਼ਰਮਾਂ ਦੇ ਵਿੱਚ ਆ। ਪਤਾ ਨਹੀਂ ਉਹਨਾਂ ਮਾਪਿਆਂ ਦੇ ਮਨ ਦੇ ਉੱਤੇ ਕੀ ਬੀਤਦੀ ਹੋਊਗੀ।
ਪਤਾ ਨਹੀਂ ਉਹ ਔਲਾਦ ਕਿਹੋ ਜਿਹੀ ਆ। ਅਸੀਂ ਇੱਕ ਵਾਰੀ ਇੱਕ ਬਿਰਧ ਆਸ਼ਰਮ ਦੇ ਵਿੱਚ ਗਏ, ਉੱਥੇ ਸਾਨੂੰ ਪ੍ਰਬੰਧਕਾਂ ਨੇ ਕਿਹਾ ਜੀ ਕਿ ਜਿਹੜੇ ਆਹ ਆਹ ਬਜ਼ੁਰਗ ਆ, ਇਹਨਾਂ ਦੀ ਬੁਢਾਪਾ ਪੈਨਸ਼ਨ ਲੱਗੀ ਹੋਈ ਆ, ਇਹਨਾਂ ਦੀ ਔਲਾਦ ਬਿਰਧ ਆਸ਼ਰਮ ਦੇ ਮੂਹਰੇ ਸਕੂਟਰ ਲੈ ਕੇ, ਮੋਟਰਸਾਈਕਲ ਲੈ ਕੇ ਆ ਜਾਂਦੀ ਆ। ਜਦੋਂ ਪੈਨਸ਼ਨ ਇਹਨਾਂ ਦੀ ਆ ਜੇ, ਇੱਥੋਂ ਬਿਠਾ ਕੇ ਇਹਨਾਂ ਨੂੰ ਲੈ ਜਾਂਦੇ ਆ, ਪੈਨਸ਼ਨ ਕਢਵਾਉਂਦੇ, ਜੇਬ ਦੇ ਵਿੱਚ ਪਾਉਂਦੇ, ਬਿਰਧ ਆਸ਼ਰਮ ਦੇ ਬਾਹਰ ਹੀ ਫੇਰ ਛੱਡ ਜਾਂਦੇ ਆ। ਇਹੋ ਜਿਹੇ ਲੋਕ ਵੀ ਪਏ ਆ, ਪਰ ਇਹੋ ਜਿਹੇ ਲੋਕ ਵੀ ਪਏ ਜਿਹੜੇ ਕਿ ਮਾਂ-ਬਾਪ ਤੋਂ ਜਾਨ ਕੁਰਬਾਨ ਕਰਦੇ ਆ। ਤੁਸੀਂ ਮਾਂ-ਬਾਪ ਦੇ ਉੱਤੋਂ ਯਾਰ ਜਾਨ ਕੁਰਬਾਨ ਕਰਿਆ ਕਰੋ। ਮੈਂ ਆਪਦੀ ਮਾਂ ਦੇ ਨਾਲ, ਕਿਉਂਕਿ ਮਾਂ ਵੀ ਮੇਰੀ ਬਜ਼ੁਰਗ ਆ, ਮੈਂ ਆਪਣੀ ਮਾਂ ਦੇ ਨਾਲ ਅੱਖ ਦੇ ਵਿੱਚ ਅੱਖ ਪਾ ਕੇ ਬਾਪ ਬਾਰੇ ਗੱਲ ਨਹੀਂ ਕਰਦਾ, ਮੈਂ ਭਾਵੁਕ ਹੋ ਜਾਂਦਾ। ਪਰ ਇਹ ਗੱਲ ਨੂੰ ਸਮਝਣ ਦੀ ਲੋੜ ਆ ਕਿ ਅੱਜ ਜ਼ਿੰਦਗੀ ਦੇ ਵਿੱਚ, ਦੁਨੀਆਦਾਰੀ ਦੇ ਵਿੱਚ ਹੁੰਦਾ ਕੀ ਕੀ ਆ, ਕਿਵੇਂ ਕਿਵੇਂ ਹੁੰਦਾ। ਅਸੀਂ ਬੜੀਆਂ ਕਿਤਾਬਾਂ ਪੜ੍ਹਦੇ ਆ, ਬੜੇ ਵਿਚਾਰ ਸੁਣਦੇ ਆ। ਉਹ ਜਿਵੇਂ ਮੈਂ ਇੱਕ ਦਿਨ ਪੜ੍ਹਿਆ ਸੀ ਕਿ ਜਿਹੜਾ ਬਾਪ ਆ ਉਹ ਟੀਨ ਦੀ ਛੱਤ ਵਰਗਾ ਹੁੰਦਾ, ਔਲਾਦ ਟੱਬਰ ਦੇ ਬਾਕੀ ਜੀ ਸਾਰੇ ਜਿਹੜੇ ਉਹ ਥੱਲੇ ਬੈਠੇ ਹੁੰਦੇ ਆ ਤੇ ਮੀਂਹ ਹਨੇਰੀ ਝੱਖੜ ਝੁੱਲਾ ਆਉਂਦਾ, ਉਹ ਸਾਰਿਆਂ ਨੂੰ ਬਚਾ ਕੇ ਰੱਖਦਾ। ਪਰ ਥੱਲੇ ਬੈਠੇ ਮੇਰੇ ਵਰਗੇ ਕਰੀ ਜਾਂਦੇ ਹੁੰਦੇ ਵੀ ਯਾਰ ਛੱਤ ਆਵਾਜ਼ ਬਹੁਤ ਕਰਦੀ ਆ। ਇਹ ਨਹੀਂ ਪਤਾ ਹੁੰਦਾ ਵੀ ਸਾਰਾ ਕੁਝ ਉਹਦੇ ਉੱਤੇ ਡਿੱਗ ਰਿਹਾ। ਤੁਹਾਡੇ ਬਾਪ ਦੇ ਉੱਤੇ, ਤੁਹਾਡੀ ਮਾਤਾ ਦੇ ਉੱਤੇ ਬਹੁਤ ਕੁਝ ਮੁਸੀਬਤਾਂ ਨਾਲ ਡਿੱਗ ਰਿਹਾ, ਪਰ ਉਹ ਤੁਹਾਡੇ ਤੱਕ ਗੱਲਾਂ ਪਹੁੰਚਣ ਨਹੀਂ ਦਿੰਦੇ। ਇਹ ਉਹਨਾਂ ਦੀ ਕਲਾ ਕਹਿ ਲਈਏ, ਇਹ ਕਹਿ ਲਈਏ ਵੀ ਉਹਨਾਂ ਨੂੰ ਤਾਂ ਸੁਭਾਅ ਦੇ ਵਿੱਚ ਸ਼ਾਮਲ ਹੋ ਗਿਆ ਯਾਰ ਵੀ ਔਲਾਦ ਤੱਕ ਇਹ ਗੱਲ ਨਹੀਂ ਜਾਣ ਦੇਣੀ ਜਿੰਨਾ ਚਿਰ ਅਸੀਂ ਹੈਗੇ ਆ। ਉਹ ਜਿਵੇਂ ਇੱਕ ਵਿਦਵਾਨ ਨੇ ਗੱਲ ਕਹੀ ਹੈ, ਕਹਿੰਦੇ ਵੀ ਜਿਹੜਾ ਬਾਪ ਆ ਨਾ, ਉਹ ਬਾਪ ਐਸੀ ਸ਼ਖਸੀਅਤ ਆ, ਬਾਪ ਦੀ ਪਰਿਭਾਸ਼ਾ ਕੀ ਆ? ਔਲਾਦ ਨੂੰ ਨਵੇਂ ਕੱਪੜੇ, ਨਵੀਂ ਜੁੱਤੀ, ਸਭ ਕੁਝ ਨਵਾਂ ਦੇ ਕੇ ਖੁਸ਼ ਹੁੰਦਾ ਤੇ ਆਪ ਟੁੱਟੀ ਜੁੱਤੀ ਤੇ ਪਾਟੇ ਲੀੜਿਆਂ ਦੇ ਵਿੱਚ ਖੁਸ਼ ਰਹਿ ਲੈਂਦਾ, ਇਹ ਬਾਪ ਹੁੰਦਾ। ਤੁਸੀਂ ਆਪਦੇ ਬਾਪ ਦੀ ਕਦਰ ਕਰਿਆ ਕਰੋ, ਆਪਦੀ ਮਾਂ ਦਾ ਸਤਿਕਾਰ ਕਰਿਆ ਕਰੋ। ਤੁਹਾਡੀ ਮਾਂ, ਤੁਹਾਡਾ ਪਿਤਾ ਸਾਡੇ ਸਭ ਦੇ ਸਾਂਝੇ ਹੀ ਆ, ਪਰ ਮਗਰੋਂ ਕੁਝ ਹੁੰਦਾ ਨਹੀਂ ਤੁਹਾਡੇ ਕੋਲ। ਮਗਰੋਂ ਤੁਸੀਂ ਐਸੇ ਇਕੱਲੇ ਪੈਂਦੇ ਆ। ਹੁਣ ਵੀ ਮੈਂ ਗੱਲ ਕਹਿਣਾ ਕਿ ਕਾਸ਼ ਉਦੋਂ ਮੈਨੂੰ ਮੌਤ ਆ ਜਾਂਦੀ ਬਾਪ ਦੀ ਥਾਂ ਤੇ, ਮੈਂ ਉਦੋਂ ਨਾ ਹੁੰਦਾ, ਮੈਨੂੰ ਕੁਝ ਹੋ ਜਾਂਦਾ। ਤੁਹਾਡੇ ਅੰਦਰ ਜਜ਼ਬਾਤ ਹੁੰਦੇ ਆ ਨਾ, ਤੁਸੀਂ ਜਦੋਂ ਫਿਸਦੇ ਆ ਉਦੋਂ ਮੈਂ ਹੁਣ ਮੈਂ ਇਹ ਵੀ ਸੋਚਦਾ ਕਿ ਕਾਸ਼ ਮੇਰੇ ਕੋਲੇ ਉਦੋਂ ਦੋ ਲੱਖ ਹੁੰਦਾ, ਮੇਰੇ ਕੋਲੇ ਤਿੰਨ ਲੱਖ ਹੁੰਦਾ, ਮੇਰੀ ਕਿਸੇ ਨੇ ਮਦਦ ਕੀਤੀ ਹੁੰਦੀ, ਮੈਂ ਕਿਸੇ ਤੋਂ ਪੈਸੇ ਮੰਗ ਲਏ ਹੁੰਦੇ, ਮੈਨੂੰ ਇੰਨੀ ਸਮਝ ਹੁੰਦੀ ਕਿ ਡੀਐਮਸੀ ਦੇ ਵਿੱਚ ਜੇਕਰ ਮੈਂ ਇੱਕ ਵਾਰੀ ਫੇਰ ਲੈ ਜਾਂ, ਜਾਂ ਮੈਨੂੰ ਇੰਨਾ ਕੁ ਮੌਕਾ ਕੁਦਰਤ ਨੇ ਦਿੱਤਾ ਹੁੰਦਾ ਵੀ ਭਾਈ ਮੈਂ ਲਗਾਤਾਰ ਇਲਾਜ ਕਰਵਾ ਸਕਦਾ, ਤੇ ਸ਼ਾਇਦ ਮੇਰਾ ਬਾਪ ਹੋਰ ਪੰਜ ਸੱਤ ਦਸ ਸਾਲ ਕੱਢ ਜਾਂਦਾ। ਮੇਰੀਆਂ ਮੁਸ਼ਕਲਾਂ ਹੋਰ ਰੂਪ ਦੇ ਵਿੱਚ ਹੁੰਦੀਆਂ। ਹਰ ਪਰਿਵਾਰ ਦੇ ਵਿੱਚ ਹਰ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਕਿਸੇ ਦੀ ਜ਼ਿੰਦਗੀ ਵੀ ਸੁੱਖਾਂ ਲੱਦੀ ਨਹੀਂ ਆ। ਤੁਸੀਂ ਟਾਟੇ ਬਿਰਲਿਆਂ ਤੋਂ ਲੱਗ ਜਾਓ ਤੇ ਆਪਣੇ ਪਿੰਡ ਦੇ ਵਿੱਚ ਜਿਹੜਾ ਸਭ ਤੋਂ ਵੱਧ ਗੁਰਬਤ ਦੇ ਵਿੱਚ ਰਹਿੰਦਾ ਬੰਦਾ, ਸਭ ਦੀਆਂ ਸਮੱਸਿਆਵਾਂ, ਸਮੱਸਿਆਵਾਂ ਦੇ ਰੂਪ ਵੱਖੋ ਵੱਖਰੇ ਆ, ਪਰ ਇਹਨਾਂ ਸਮੱਸਿਆਵਾਂ ਦੇ ਵਿੱਚ ਢਾਲ ਬਣ ਕੇ ਬਾਪ ਖੜਦਾ। ਇਸ ਬਾਪ ਦੀ ਆਪਾਂ ਬਹੁਤ ਘੱਟ ਕਦਰ ਕਰਦੇ ਹਾਂ।
ਫੋਟੋ ਟੰਗੀ ਤੋਂ ਜਿਹੜੇ ਭਾਵੁਕ ਹੁੰਦੇ ਆਪਾਂ ਆਪਾਂ ਫੋਟੋ ਸਾਂਝੇ ਰੂਪ ਦੇ ਵਿੱਚ ਖੁਸ਼ਹਾਲੀ ਵਾਲੀ, ਖੁਸ਼ ਚਿਹਰੇ ਵਾਲੀ, ਹਾਸੇ ਵਾਲੀ ਬਣਾ ਕੇ ਜੇਕਰ ਲਾਈਏ ਤੇ ਆਪਦੇ ਬਾਪ ਨੂੰ ਜੇਕਰ ਇਸ ਗੱਲ ਦਾ ਅਹਿਸਾਸ ਕਰਾਈਏ ਕਿ ਯਾਰ ਬਾਪੂ, ਤੂੰ ਬਹੁਤ ਵੱਡੀ ਹਸਤੀ ਆ। ਮੇਰਾ ਤੁਹਾਨੂੰ ਇੱਕ ਸਵਾਲ ਆ, ਮੇਰੇ ਭੈਣਾਂ ਵੀਰਾਂ ਤੁਸੀਂ, ਤੁਹਾਨੂੰ ਇੱਕ ਸਵਾਲ ਆ ਵੀ ਤੁਸੀਂ ਆਪਦੇ ਪਿਤਾ ਨੂੰ ਕਿੰਨੀ ਕੁ ਵਾਰੀ ਅੱਜ ਤੱਕ ਆਖਿਆ ਹੋਣਾ ਵੀ ਬਾਪੂ ਯਾਰ, ਸੱਚੀ ਮੁੱਚੀ ਤੂੰ ਬਹੁਤ ਵੱਡੀ ਹਸਤੀ ਆ, ਮੈਂ ਤਾਂ ਤੇਰੇ ਪੈਰ ਦੀ ਜੁੱਤੀ ਵਰਗਾ ਵੀ ਨਹੀਂ, ਤੇਰੇ ਕਰਕੇ ਮੈਂ ਦੁਨੀਆ ਦੇ ਉੱਤੇ। ਕਦੇ ਉਹਨੂੰ ਗਲਵੱਕੜੀ ਦੇ ਵਿੱਚ ਲੈ ਕੇ ਆਖਿਓ, ਫਿਰ ਗੱਲ ਬਣਦੀ ਹੈ। ਕਦੇ ਆਪਦੀ ਮਾਂ ਨੂੰ ਇਹ ਗੱਲ ਕਹਿ ਕੇ ਦੇਖੋ ਕਿ ਮਾਂ, ਤੂੰ ਬਹੁਤ ਸੋਹਣੀ ਹੈ, ਦੁਨੀਆ ਦੀ ਸਭ ਤੋਂ ਸੋਹਣੀ ਔਰਤ ਆ, ਕਿਉਂਕਿ ਤੂੰ ਮੈਨੂੰ ਇਹ ਧਰਤੀ ਦਿਖਾਈ ਆ, ਤੇਰੇ ਵਰਗਾ ਕੋਈ ਵੀ ਨਹੀਂ ਆ। ਦੁਨੀਆ ਦੀ ਕੋਈ ਵੀ ਸ਼ਖਸੀਅਤ ਤੇਰੇ ਵਰਗੀ, ਕੋਈ ਵੀ ਹਸਤੀ, ਦੁਨੀਆ ਦਾ ਕੋਈ ਵੀ ਹਿੱਸਾ ਤੇਰੇ ਵਰਗਾ ਨਹੀਂ ਆ। ਮਾਂ ਬਾਪ ਨੂੰ ਮੇਰਾ ਖਿਆਲ ਵੀ ਆਹ ਗੱਲ ਜਿਉਂਦੇ ਜੀ ਕਹਿਣੀ ਚਾਹੀਦੀ ਆ, ਮਗਰੋਂ ਸ਼ਰਾਧ ਕਰਨ ਦੇ ਨਾਲੋਂ, ਮਗਰੋਂ ਚੇਤੇ ਕਰਨ ਦੇ ਨਾਲੋਂ, ਬਰਸੀਆਂ ਮਨਾਉਣ ਦੇ ਨਾਲੋਂ ਆਪਾਂ ਜਿਉਂਦੇ ਜੀ ਕਦਰ ਕਰਨੀ ਸਿੱਖੀਏ। ਜਿਹੜੀਆਂ ਮੇਰੇ ਕੋਲੋਂ ਉਕਾਈਆਂ ਹੋਈਆਂ ਹਰ ਕਿਸੇ ਤੋਂ ਹੁੰਦੀਆਂ, ਮੇਰੇ ਚਲੋ ਆਰਥਿਕ ਪੱਖ ਸੀਗਾ, ਤੁਹਾਡੇ ਕੋਲੇ ਸ਼ਾਇਦ ਇਹ ਆਰਥਿਕ ਪੱਖ ਹੋਵੇ ਜਾਂ ਆਰਥਿਕ ਪੱਖ ਸੁਖਾਵਾਂ ਵੀ ਹੋਵੇ, ਪਰ ਸਮਾਂ ਨਹੀਂ ਹੁੰਦਾ। ਪਰ ਬਾਪੂ ਬੇਬੇ ਲਈ ਸਮਾਂ ਜ਼ਰੂਰ ਕੱਢਣਾ ਚਾਹੀਦਾ। ਜੇ ਨਹੀਂ ਕੱਢਦੇ ਤਾਂ ਮਗਰੋਂ ਕੁਝ ਨਹੀਂ ਹੁੰਦਾ ਗਾ, ਮਗਰੋਂ ਕੁਝ ਨਹੀਂ ਰਹਿੰਦਾ। ਮਗਰੋਂ ਚੇਤੇ ਕਰੀ ਜਾਂਦੇ ਕਿ ਯਾਰ ਇੱਕ ਵੇਲੇ ਐ ਸੀ, ਜੇ ਕਿਤੇ ਮੈਂ ਇਉਂ ਕਰ ਲਿਆ ਹੁੰਦਾ, ਇੱਕ ਵੇਲੇ ਐ ਸੀ, ਜੇ ਕਿਤੇ ਉਦੋਂ ਮੈਂ ਚੁੱਪ ਰਹਿ ਲਿਆ ਹੁੰਦਾ। ਬਾਪ ਦੀਆਂ ਝਿੜਕਾਂ ਦੇ ਵਿੱਚ ਬਹੁਤ ਕੁਝ ਆ। ਬਾਪ ਕਦੇ ਨਹੀਂ ਚਾਹੁੰਦਾ ਕਿ ਮੇਰੀ ਔਲਾਦ ਪਿੱਛੇ ਰਵੇ। ਦੁਨੀਆ ਦੇ ਵਿੱਚ ਇਕਲੌਤਾ ਇਨਸਾਨ ਬਾਪ ਆ ਜਿਹੜਾ ਇਹ ਗੱਲ ਕਹਿੰਦਾ ਕਿ ਮੈਂ ਪਿੱਛੇ ਰਹਿ ਜਾਂ, ਮੇਰਾ ਪਿਓ ਪੁੱਤ ਅੱਗੇ ਨਿਕਲ ਜੇ। ਸਿਰਫ ਇਹ ਬਾਪ ਆ। ਬਾਪ ਆਪਦੇ ਮੋਢਿਆਂ ਦੇ ਉੱਤੇ ਬਿਠਾ ਕੇ ਤੁਹਾਨੂੰ ਮੇਲਾ ਦਿਖਾਉਂਦਾ, ਆਪਦੇ ਮੋਢਿਆਂ ਤੋਂ ਉੱਚਾ ਤੁਹਾਨੂੰ ਬਾਪ ਚੁੱਕ ਸਕਦਾ, ਹੋਰ ਕੋਈ ਵੀ ਨਹੀਂ। ਮੇਰਾ ਮਨ ਫਿਸਿਆ ਹੋਇਆ, ਮੈਂ ਆਪਣੇ ਜਜ਼ਬਾਤ ਸਾਂਝੇ ਕੀਤੇ ਆ। ਤੁਹਾਡਾ ਬਾਪ ਸਲਾਮਤ ਰਵੇ, ਤੁਹਾਡੀ ਮਾਂ ਸਲਾਮਤ ਰਵੇ, ਤੁਸੀਂ ਉਹਨਾਂ ਦੀ ਕਦਰ ਕਰੋ, ਉਹਨਾਂ ਦੀ ਉਮਰ ਲੰਮੀ ਹੋਵੇ। ਤੇ ਜੇ ਦੁਨੀਆ ਦੇ ਉੱਤੇ ਨਹੀਂ ਜਾਂ ਦੋਵਾਂ ਦੇ ਵਿੱਚੋਂ ਇੱਕ ਨਹੀਂ, ਉਹਨਾਂ ਦੀ ਸੋਚ ਨੂੰ ਜਿਉਂਦੇ ਰੱਖਿਓ, ਉਹਨਾਂ ਦੀ ਯਾਦ ਦੇ ਵਿੱਚ ਬੂਟਾ ਜ਼ਰੂਰ ਲਾਇਓ। ਤੇ ਜਿਹੜਾ ਉਹਨਾਂ ਨੇ ਲਾਇਆ ਸੀ ਬਰਸੀ ਦੇ ਮੌਕੇ, ਜਨਮ ਦਿਨ ਦੇ ਉਹਨਾਂ ਦੇ ਮੌਕੇ, ਕਦੇ ਬੂਟੇ ਨੂੰ ਗਲਵੱਕੜੀ ਪਾ ਕੇ ਦੇਖੋ, ਤੁਹਾਨੂੰ ਲੱਗੂ ਵੀ ਤੁਹਾਡਾ ਬਾਪੂ ਆ ਗਿਆ। ਉਹਨੇ ਫਿਰ ਇੱਕ ਵਾਰੀ ਕਹਿਤਾ, ਜਿਉਂਦਾ ਰਹਿ ਸ਼ੇਰਾ, ਮੈਂ ਤੇਰੇ ਨਾਲ ਆ।